ਦੇ ਪਿੰਡ ਪਿੱਦੀ ਨੇੜਿਓਂ ਪੱਟੀ ਰੋਡ ਤੋਂ ਮਿਲੀ ਅਣਪਛਾਤੇ ਨੌਜਵਾਨ ਦੀ ਲਾਸ਼। ਮ੍ਰਿਤਕ ਦੇ ਗਲੇ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਨ ਦੇ ਵੀ ਨਿਸ਼ਾਨ ਮਿਲੇ ਨੇ। ਸੋ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਰਨਤਾਰਨ ਦੇ ਪਿੰਡ ਪਿੱਦੀ ਦਾ ਮਾਮਲਾ, ਜਿੱਥੇ ਕਿ ਇੱਕ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਸੋ ਲਾਸ਼ ਦੇ ਉੱਪਰ ਜਿਹੜੇ ਕਿ ਗਲੇ ਤੇ ਕਤਲ ਕਰਨ ਦੇ ਜਿਹੜੇ ਕਿ ਨਿਸ਼ਾਨ ਵੀ ਮਿਲੇ ਨੇ, ਜਿੱਥੇ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਫਿਲਹਾਲ ਜਿਹੜੇ ਕਿ ਉਸ ਦੀ ਮੌਤ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ। ਸੋ ਪੁਲਿਸ ਅਤੇ ਫੋਰੈਂਸਿਕ ਟੀਮ ਹੈ ਜਿਹੜੀ ਕਿ ਜਾਂਚ ਕਰ ਰਹੀ ਹੈ।
ਪਿੰਡ ਪਿੱਦੀ ਪੈਂਦਾ ਹੈਗਾ। ਇੱਥੇ ਰਾਹਗੀਰ ਨੇ ਆ ਕੇ ਦੱਸਿਆ ਜੀ ਵੀ ਜਿਹੜਾ ਹਾਈਵੇ ਦੇ ਨਾਲ ਪੰਜਾਹ ਕੁ ਮੀਟਰ ਅੱਗੇ ਜਾ ਕੇ ਨਾ ਤੇ ਕੱਚੀ ਸੜਕ ਜਾਂਦੀ, ਉਹਦੇ ਉੱਪਰ ਇੱਕ ਡੈੱਡ ਬੋਡੀ ਪਈ ਹੈਗੀ। ਤੇ ਡੈੱਡ ਬੋਡੀ ਆ ਕੇ ਦੇਖੀ ਗਈ ਸਾਰਿਆਂ ਨੇ ਇੱਥੇ, ਤੇ ਉਹ ਸਰਦਾਰ ਲੜਕਾ ਹੈਗਾ, ਯੰਗ ਲੜਕਾ ਹੈਗਾ ਬਿਲਕੁਲ, ਤੇ ਉਹਦੀ ਪਾਕਟਸ ਵਗੈਰਾ 'ਚ ਕੁਝ ਨਹੀਂ ਹੈਗਾ, ਨਾ ਕੋਈ ਮੋਬਾਈਲ ਹੈਗੀ, ਨਾ ਕੋਈ ਇਹੋ ਜਿਹੀ ਆਇਡੈਂਟੀਟੀ ਹੈ ਜਿਸ 'ਚ ਸਾਨੂੰ ਪਤਾ ਲੱਗੇ ਵੀ ਕਿੱਥੇ ਦਾ ਹੈਗਾ ਤੇ ਕੀ ਨਾਮ ਹੈ ਇਹਦਾ। ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ, ਉਹਦੇ ਵਿੱਚ ਐਂ ਲੱਗਦਾ ਹੈ ਜਿਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ। ਸਵਿੱਚਾਂ ਦੇ ਭਾਅ ਵਗੈਰਾ ਲਿਖੇ ਨੇ ਤੇ ਉਹ ਲਿਖਿਆ ਵੀ ਹਾਂ ਵੀ ਕਿੰਨੇ ਕਿੰਨੇ ਸਵਿੱਚ ਕਿਤੇ ਚਾਹੀਦੇ ਨੇ। ਸੋ ਹੁਣ ਸਭ ਤੋਂ ਮੇਨ ਪ੍ਰੋਬਲਮ ਸਾਨੂੰ ਇਹ ਹੈ ਕਿ ਪਹਿਲੇ ਆਪਾਂ ਇਹਦੀ ਆਇਡੈਂਟੀਫਿਕੇਸ਼ਨ ਕਰਦੇ ਹੈਗੇ ਵੀ ਕਿੱਥੇ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਅੱਗੇ ਪਤਾ ਲੱਗੇਗਾ ਵੀ ਇਹਦਾ ਇਹਦੇ ਨਾਲ ਹੋਇਆ ਕੀ ਹੈ, ਵੀ ਕੋਈ ਕੋਈ ਮੋਟਰਸਾਈਕਲ ਸੀਗਾ, ਕੋਈ ਸਕੂਟਰ ਸੀਗਾ, ਕੋਈ ਸਾਈਕਲ ਸੀ ਕਿ ਨਹੀਂ ਸੀਗਾ।
ਕਿਹੜਾ ਇਲਾਕਾ ਸਰ, ਕਿਹੜਾ ਏਰੀਆ?
ਇਹ ਸਦਰ ਤਰਨਤਾਰਨ ਚ ਅਹ, ਪਿੱਦੀ ਪਿੰਡ ਪੈਂਦਾ ਹੈਗਾ।
ਸਰ, ਕੁਝ ਲੱਗਦਾ ਕਿ ਚਾਕੂ ਉਹਨਾਂ ਦੇ ਵਾਰ ਕੀਤੇ ਗਏ ਸਰ?
ਹਾਂਜੀ, ਨਹੀਂ ਨਹੀਂ, ਹੰਡਰਡ ਪਰਸੈਂਟ ਇਹੀ ਲੱਗਦਾ ਹੈਗਾ ਜਿਸ ਤਰ੍ਹਾਂ ਬੋਡੀ ਦੇਖੀਏ। ਚਲੋ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਜ਼ ਜਿੰਨਾ ਕੁ ਐਕਸਪੀਰੀਅੰਸ ਹੈਗਾ ਉਸ 'ਚ ਇਹ ਲੱਗਦਾ ਕਿ ਗਲਾ ਰੋਂਦਾ ਹੈਗਾ, ਤਾਂ ਉਹਦੇ ਨਾਲ ਮੌਕੇ ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ। ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ। ਤੇ ਹੁਣ ਸਾਡੀ ਫੋਰੈਂਸਿਕਸ ਟੀਮ ਆਈ ਹੈ, ਫੋਰੈਂਸਿਕਸ ਟੀਮ ਨੂੰ ਅਸੀਂ ਸਾਰਾ ਕੁਝ ਦੇ ਦਿੱਤਾ ਤੇ ਜੋ ਜਿਸ ਤਰ੍ਹਾਂ ਦਾ ਹੋਏਗਾ, ਮੇਨ ਸਾਨੂੰ ਇਹ ਹੈ ਕਿ ਪਤਾ ਲੱਗੇ ਵੀ ਇਹ ਹੈ ਕਿੱਥੇ ਦਾ ਬੰਦਾ। ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੀ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ, WhatsApp group ਬਣਿਆ ਹੋਇਆ, ਉਹਨਾਂ 'ਚ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਤੇ ਨਾਲ ਫਿਰ ਆਪਣੀ ਜਿਹੜੀ ਨਾਲ ਦੇ ਕੋਈ ਮਕਾਨ 'ਚ ਜਾਂ ਦੁਕਾਨ 'ਚ ਕੰਮ ਚੱਲ ਰਿਹਾ ਬਿਜਲੀ ਦਾ ਉਹ, ਤੇ ਜਾਂ ਫਿਰ ਦੁਕਾਨਾਂ ਅਸੀਂ ਕਰ ਕਰ ਰਹੇ। ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਇਹ ਹੈ ਕਿੱਥੇ ਦਾ ਜੀ ਇਹ।